ਕਰਾਂਗੇ ਅਗਲੀ ਖਬਰ ਦਾ। ਅੱਜ ਜਿੱਥੇ ਨੌਜਵਾਨ ਪੀੜ੍ਹੀ ਦੇਸ਼ਾਂ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਉਡਾਰੀ ਮਾਰ ਰਹੀ ਹੈ, ਦੂਜੇ ਪਾਸੇ ਸਮਰਾਲਾ ਦੇ ਜੋ ਨੌਜਵਾਨ ਨੇ ਆਪਣੇ ਹੁਨਰ ਦੇ ਸਦਕਾ ਪਿਤਾ ਪੁਰਖੀ ਧੰਦੇ ਨੂੰ ਸਿਖਰਾਂ ਤੱਕ ਉਸਨੇ ਪਹੁੰਚਾ ਦਿੱਤਾ ਹੈ। ਉਸ ਦੇ ਨਾਲ ਹੀ ਮੋਡੀਫਾਈ ਕਰਕੇ ਗੱਡੀਆਂ ਤੇ ਜੋ ਜੀਪਾਂ ਨੇ, ਨਾ ਸਿਰਫ ਵਿਦੇਸ਼ ਵਿੱਚ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਉਸ ਦੀ ਮੰਗ ਹੈ।
ਅੱਜ ਅਸੀਂ ਖੜ੍ਹੇ ਹਾਂ ਸਮਰਾਲਾ ਦੇ ਵਿੱਚ, ਜਿੱਥੇ ਰਿਆਇਤ ਆਫ ਰੋਡਰਜ਼ ਨੇ ਇੱਕ ਆਪਣਾ ਨਾਮ ਦੀ ਫਰਮ ਬਣਾਈ ਤੇ ਆਪਣੀਆਂ ਗੱਡੀਆਂ ਬਣਾ ਕੇ ਦੌੜਾਂ 'ਚ ਪਹਿਲਾ ਸਥਾਨ, ਦੂਸਰਾ ਸਥਾਨ ਤੇ ਤੀਸਰਾ ਸਥਾਨ ਹਾਸਲ ਕੀਤਾ। ਜੀ ਹਾਂ, ਗੱਲ ਕਰਦੇ ਹਾਂ ਰਿਆਇਤ ਆਫ ਰੋਡਰਜ਼ ਸਮਰਾਲੇ ਦੇ ਉਹ ਨੌਜਵਾਨ ਅਤੇ ਉਹਨਾਂ ਦੇ ਫਾਦਰ ਸਾਹਿਬ, ਜਿਨ੍ਹਾਂ ਨੇ ਆਪਣੇ ਲਈ, ਆਪਣੇ ਮਨ ਖੁਸ਼ ਕਰਨ ਲਈ, ਆਪਣੇ ਦਿਲ ਦੇ ਚਾਅ ਪੂਰੇ ਕਰਨ ਲਈ ਇੱਕ ਗੱਡੀ ਤਿਆਰ ਕੀਤੀ ਤੇ ਉਸ ਤੋਂ ਬਾਅਦ ਉਸ ਗੱਡੀ ਨੂੰ ਇੰਨਾ ਰਿਸਪੌਂਸ ਮਿਲਿਆ ਲੋਕਾਂ ਵੱਲੋਂ ਕਿ ਉਹਨਾਂ ਨੇ ਆਪਣਾ ਕੰਮ ਹੀ ਮੋਡੀਫਾਈ ਦਾ ਸ਼ੁਰੂ ਕਰ ਦਿੱਤਾ। ਸਮਰਾਲੇ ਦੇ ਉਸ ਰਿਆਇਤ ਰੋਡਰਜ਼ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਭਾਜੀ ਤੁਹਾਡਾ?
ਮੇਰਾ ਜੀ ਲਵਦੀਪ ਸਿੰਘ।
ਲਵਦੀਪ ਜੀ, ਇਹ ਜਿਹੜਾ ਰਿਆਇਤ ਆਫ ਰੋਡਰ ਆ, ਇਹ ਤੁਸੀਂ ਫਰਮ ਕਦੋਂ ਸ਼ੁਰੂ ਕੀਤੀ ਸੀ ਤੇ ਕਿੰਨੇ 'ਚ ਸ਼ੁਰੂ ਕੀਤੀ ਸੀਗੀ ਇਹ?
ਇਹ ਜੀ ਅਸੀਂ ਸ਼ੁਰੂ ਕੀਤੀ ਸੀਗੀ 2000 ਸੰਨ ਦੇ ਵਿੱਚ। ਇਹ ਅਸੀਂ ਪਹਿਲਾਂ ਆਪਣੀ ਖੁਦ ਦੀ ਜੀਪ ਦੇ ਉੱਤੇ ਸਸਪੈਂਸ਼ਨ ਲਗਾ ਕੇ ਉਹ ਕੀਤੀ ਸੀਗੀ, ਐਕਸਪੈਰੀਮੈਂਟ ਕੀਤਾ ਸੀਗਾ ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਚਲਾਇਆ। ਨੋਰਮਲ ਇੱਧਰ ਉੱਧਰ ਜਾਂਦੇ ਸੀਗੇ ਜਦੋਂ, ਤਾਂ ਲੋਕਾਂ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲਦਾ ਸੀਗਾ। ਪੁੱਛਦੇ ਸੀਗੇ, ਤੁਸੀਂ ਕਿਸ ਤੋਂ ਕਰਵਾਇਆ ਕੰਮ, ਵੀ ਸਾਨੂੰ ਵੀ ਦੱਸੋ, ਅਸੀਂ ਵੀ ਇਹ ਕਰਵਾਉਣ ਦੇ ਇੱਛੁਕ ਹਾਂ, ਚਾਹਵਾਨ ਹਾਂ। ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਇਹ ਖੁਦ ਲਈ ਘਰ ਦੀ ਹੀ ਗੱਡੀ ਬਣਾਈ ਸੀਗੀ। ਤਾਂ ਉਸ ਤੋਂ ਬਾਅਦ ਅਸੀਂ ਉਹ ਗੱਡੀ ਜਦੋਂ ਲੈ ਕੇ ਜਾਂਦੇ ਤਾਂ ਲੋਕਾਂ ਨੇ ਉਹਨੂੰ ਦੇਖ ਕੇ ਲੋਕਾਂ ਦਾ ਇੰਨਾ ਉਤਸ਼ਾਹ ਜਾਗਿਆ ਕਿ ਉਹ ਚਾਹੁਣ ਲੱਗ ਗਏ ਵੀ ਸਾਨੂੰ ਵੀ ਤੁਸੀਂ ਇਸ ਤਰ੍ਹਾਂ ਦੀ ਗੱਡੀ ਤਿਆਰ ਕਰਕੇ ਦਿਓ। ਫਿਰ ਅਤੇ ਉਸ ਤੋਂ ਬਾਅਦ ਅਸੀਂ ਬਹੁਤ ਜੀਪਾਂ ਬਣਾਈਆਂ ਅਤੇ ਉਸ ਤੋਂ ਬਾਅਦ ਕਈ ਬੰਦੇ ਸਾਡੇ ਕੋਲ ਨੋਰਮਲ ਜੀਪ ਜਿਹੜੇ ਤਿਆਰ ਕਰਵਾਉਣ ਆਉਂਦੇ ਸੀ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਥੋੜ੍ਹੀ ਜਿਹੀ ਹੁਣ ਤੁਹਾਨੂੰ ਕੋਈ ਇਸ ਤੋਂ ਉੱਤੇ ਵਾਲੇ ਲੈਵਲ ਦੇ ਐਕਸਟਰੀਮ ਲੈਵਲ ਦੀ ਆਫ ਰੋਡਿੰਗ ਲਈ ਵੀ ਗੱਡੀ ਤਿਆਰ ਕਰਨੀ ਚਾਹੀਦੀ ਹੈ। ਤਾਂ ਅਸੀਂ ਅੱਜ ਤੋਂ ਕੁਛ 14-15 ਸਾਲ ਪਹਿਲਾਂ ਮੇਰੇ ਪਾਪਾ ਦੇ ਤਾਇਆ ਜੀ ਨੇ ਸ਼ੁਰੂ ਕੀਤਾ, ਮਤਲਬ 2010 ਦੇ ਕਰੀਬ ਸ਼ੁਰੂ ਕੀਤੀ ਬਣਾਉਣੀ ਆਫ ਰੋਡਿੰਗ ਲਈ, ਐਕਸਟਰੀਮ ਆਫ ਰੋਡਿੰਗ ਲਈ ਗੱਡੀ।
ਸ਼ੁਰੂਆਤ ਕੀਤੀ।
ਅਤੇ
ਜੇ ਗੱਲ ਕਰੀਏ ਆਪਾਂ ਵੀ ਆਫ ਰੋਡਿੰਗ ਗੱਡੀਆਂ ਤੁਸੀਂ ਬਣਾ ਰਹੇ ਹੋ ਤੇ ਆਫ ਰੋਡਿੰਗ ਗੱਡੀਆਂ ਦਾ ਪਾਰਟੀਸਪੇਟ ਵੀ ਹੁੰਦਾ, ਇਹਨਾਂ ਦੀਆਂ ਰੇਸਾਂ ਵੀ ਲੱਗਦੀਆਂ ਨੇ, ਤੇ ਹੁਣ ਤੱਕ ਕਿੰਨੀਆਂ ਕੁ ਰੇਸਾਂ ਭਜਾ ਚੁੱਕੇ ਹੋ ਤੇ ਕਦੋਂ ਹੋਈਆਂ ਨੇ, ਕਿੱਥੇ ਕਿੱਥੇ?
ਇਹ ਜੀ ਸਭ ਤੋਂ ਪਹਿਲਾਂ ਅਸੀਂ ਜਦੋਂ ਗੱਡੀ ਬਣਾਈ ਸੀਗੀ, ਅਸੀਂ ਲੈ ਕੇ ਗਏ ਸੀ ਬਣਾ ਕੇ ਐਕਸਟਰੀਮ ਆਫ ਰੋਡਿੰਗ ਲਈ ਗੱਡੀ। ਉਹ ਅਸੀਂ ਲੈ ਕੇ ਗਏ ਸੀਗੇ, ਚੰਡੀਗੜ੍ਹ ਹੋਇਆ ਸੀਗਾ ਕੰਪੀਟੀਸ਼ਨ। ਉਹਦੇ ਵਿੱਚ ਉੱਥੇ ਕਾਫੀ ਹੋਰ ਬੰਦਿਆਂ ਦੀ ਵੀ ਬਾਹਰੋਂ ਮੰਗਵਾ ਕੇ ਅਸੀਂ ਜਾਣੀ ਸਾਡਾ ਫਸਟ ਟਾਈਮ ਸੀਗਾ, ਪਰ ਉੱਥੇ ਸਾਡੀ ਗੱਡੀ ਨੇ ਇੰਨਾ ਵਧੀਆ ਪਰਫੋਰਮ ਕੀਤਾ ਕਿ ਸਾਨੂੰ ਬਹੁਤ ਜ਼ਿਆਦਾ ਉਹ ਉਤਸ਼ਾਹ ਮਿਲਿਆ ਅਤੇ ਅਸੀਂ ਪਹਿਲੇ ਨੰਬਰ 'ਤੇ ਉੱਥੋਂ ਇਨਾਮ ਹਾਸਲ ਕਰਕੇ ਆਏ।
ਮੈਂ ਵਰੁਣ ਕੌਸ਼ਲ, ਜੀ ਮੀਡੀਆ, ਸਮਰਾਲਾ।